ਪਿੰਡ ਰਟੌਲ ਬੇਟ ਦੇ ਵਿੱਚ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਆਹ ਪ੍ਰੋਜੈਕਟ ਲੱਗਿਆ ਹੋਇਆ On Tech Research and Development Company ਦਾ। ਇਹ ਦੇਖਣ ਨੂੰ ਇੱਕ ਛੋਟੀ ਜਿਹੀ ਡਿਵਾਈਸ ਲੱਗਦੀ ਹੈ, ਪਰ ਬਹੁਤ ਕਮਾਲ ਦੀ ਡਿਵਾਈਸ ਆ ਇਹ। ਇਸ ਡਿਵਾਈਸ ਤੋਂ ਕੋਈ ਵੀ ਗ੍ਰੰਥੀ ਸਿੰਘ ਜਿਨ੍ਹਾਂ ਕੋਲੇ ਇਸ ਕੰਪਨੀ ਵੱਲੋਂ ਅਧਿਕਾਰ ਦਿੱਤਾ ਗਿਆ, ਉਹ ਕਿਸੇ ਵੀ ਥਾਂ ਤੇ ਐਮਰਜੈਂਸੀ ਹੋਕਾ ਆਪਣੇ ਫੋਨ ਤੋਂ ਦੇ ਸਕਦੇ ਆ। ਮਤਲਬ ਅੱਗ ਲੱਗ ਗਈ, ਕਿਸੇ ਥਾਂ ਨਹਿਰ ਟੁੱਟ ਗਈ, ਕੋਈ ਵੀ ਪ੍ਰੋਬਲਮ ਆ ਗਈ, ਜਦੋਂ ਸਾਨੂੰ ਆ ਜਾਂਦੀ ਹੈ ਤਾਂ ਸਾਨੂੰ ਹੋਕਾ ਦੇਣ ਲਈ ਗ੍ਰੰਥੀ ਸਿੰਘ ਕੋਲੇ ਜਾਂਦੇ ਆ। ਗ੍ਰੰਥੀ ਸਿੰਘ ਕਈ ਵਾਰੀ ਹੋਰ ਕਿਤੇ ਗਏ ਹੁੰਦੇ ਆ, ਤਾਂ ਉਹ ਪ੍ਰੋਬਲਮ ਆ ਜਾਂਦੀ ਹੈ। ਤਾਂ ਇਹ ਸਿਸਟਮ ਤੋਂ ਗ੍ਰੰਥੀ ਸਿੰਘ ਆਪਣੇ ਫੋਨ ਤੋਂ ਜਿੱਥੇ ਵੀ ਖੜੇ ਹੋਣ ਉੱਥੋਂ ਹੀ ਹੋਕਾ ਦੇ ਸਕਦੇ ਆ। ਦੂਜਾ, ਇੱਥੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਇਹੋ ਜਿਹਾ ਸਿਕਿਉਰਿਟੀ ਸਿਸਟਮ ਲੱਗਿਆ ਹੋਇਆ, ਜੇ ਮੰਨ ਕੇ ਚੱਲੋ ਰਾਤ ਨੂੰ ਦਰਬਾਰ ਸਾਹਿਬ ਪੂਰਾ ਬੰਦ ਹੈ, ਕੋਈ ਵੀ ਬੰਦਾ ਆਪਣੀ ਕਿਸੇ ਵੀ ਬਾਰੀ ਨੂੰ ਤੋੜ ਕੇ ਉਂਗਲੀ ਵੀ ਅੰਦਰ ਕਰੂਗਾ ਨਾ, ਚਾਰ ਦੀਵਾਰੀ ਤੋਂ ਇੰਨੀ ਵੀ ਉਂਗਲੀ ਅੰਦਰ ਆਊਗੀ ਨਾ, ਇੰਨੀ ਵੀ ਫੁੱਲ ਜਿੰਨੀ, ਤਾਂ ਉਦੋਂ ਹੀ ਇਹ ਕੀ ਕਰੂਗਾ, ਇਹ ਪ੍ਰਧਾਨ ਜੀ ਨੂੰ, ਗ੍ਰੰਥੀ ਸਿੰਘ ਨੂੰ ਇੱਕ ਮੈਸੇਜ ਦੇਊਗਾ, ਇੱਕ ਫੋਨ ਕਾਲ ਕਰੂਗਾ ਤੇ ਨਾਲ ਦੀ ਨਾਲ ਹੂਟਰ ਵੱਜ ਜੂਗਾ ਪੂਰੇ ਪਿੰਡ ਦੇ ਵਿੱਚ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰ ਰਹੀ ਹੈ। ਕਿਉਂਕਿ ਜਿਹੜੇ CCTV ਕੈਮਰੇ ਆ ਉਹ ਸਿਰਫ ਬੇਅਦਬੀ ਹੁੰਦੀ ਨੂੰ ਦੇਖ ਸਕਦੇ ਆ, ਰੋਕ ਨਹੀਂ ਸਕਦੇ। ਇਹ ਸਿਸਟਮ ਆ ਜਿਹੜਾ ਉਹ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਰੋਕ ਸਕਦਾ ਹੈ। ਪਿੰਡ ਰਟੌਲ ਬੇਟ ਦੇ ਵਿੱਚ ਇਹ ਸਿਸਟਮ ਲੱਗਿਆ ਹੋਇਆ। ਇਹ ਕੰਪਨੀ ਇੱਕ ਸਿਸਟਮ ਹੋਰ ਵੀ ਬਣਾਉਂਦੀ ਆ, ਜੇ ਬਾਈ ਚਾਂਸ ਅੱਗ ਦੀ ਸਮੱਸਿਆ ਆਉਂਦੀ ਆ ਤਾਂ ਗੁਰੂ ਸਾਹਿਬ ਲਈ ਇੱਕ ਪਾਲਕੀ ਡਿਜ਼ਾਈਨ ਕੀਤੀ ਹੋਈ ਆ ਇਹਨਾਂ ਦੀ, ਤਾਂ ਉਹ ਪਾਲਕੀ ਤੁਰੰਤ ਨਾਲ ਦੀ ਨਾਲ, ਮਤਲਬ 1 ਸੈਕਿੰਡ ਤੋਂ ਵੀ ਕੁਝ ਸਮਾਂ ਪਹਿਲਾਂ ਗੁਰੂ ਸਾਹਿਬ ਨੂੰ ਪੂਰੀ ਤਰ੍ਹਾਂ ਪ੍ਰੋਟੈਕਸ਼ਨ ਦੇ ਦਿੰਦੀ ਆ ਵੀ ਉਹ ਮਤਲਬ ਜਿੰਨੀ ਮਰਜ਼ੀ ਅੱਗ ਮੱਚੀ ਜਾਵੇ ਗੁਰੂ ਸਾਹਿਬ ਦੇ ਅੰਦਰ, ਉਹ ਇਸ ਤਰ੍ਹਾਂ ਦੀ ਸਿਸਟਮ ਲੱਗਿਆ ਹੋਇਆ ਕਿ ਅੰਦਰ ਸੇਕ ਤੱਕ ਵੀ ਨਹੀਂ ਜਾਂਦਾ। ਮਤਲਬ ਬਹੁਤ ਕਮਾਲ ਦੇ ਅਵਿਸ਼ਕਾਰ ਇਹ ਕੰਪਨੀ ਕਰਦੀ ਆ। ਜੇ ਕੋਈ ਵੀ ਮਤਲਬ ਸੱਜਣ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਧਾ ਨਾਲ ਇਸ ਤਰ੍ਹਾਂ ਦਾ ਸਿਸਟਮ ਲਵਾ ਕੇ ਦੇਣਾ ਚਾਹੁੰਦਾ, ਜਿਹੜਾ ਪਿੰਡ ਲਈ, ਸਮਾਜ ਲਈ, ਗੁਰਦੁਆਰਾ ਸਾਹਿਬ ਲਈ ਇੱਕ ਸਿਕਿਉਰਿਟੀ ਵਾਲਾ ਇੱਕ ਵਧੀਆ ਸਿਸਟਮ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇੱਕ ਚੰਗਾ ਗਿਫਟ ਗੁਰਦੁਆਰਾ ਸਾਹਿਬ ਨੂੰ ਦੇਣਾ ਚਾਹੁੰਦਾ, ਤੇ ਇਸ ਕੰਪਨੀ ਦੇ ਨਾਲ ਬਾਈ ਪ੍ਰਗਟ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਆ। ਇੱਕ ਵੱਡੀ ਵੀਡੀਓ ਪਾਈ ਹੋਈ ਆ ਜਿਹਦੇ ਵਿੱਚ ਪਿੰਡ ਦੇ ਸਰਪੰਚ ਸਾਹਿਬ ਨੇ, ਪ੍ਰਧਾਨ ਜੀ ਹੋਣਾ ਨੇ, ਬਾਈ ਪ੍ਰਗਟ ਹੋਣਾ ਨੇ ਬਹੁਤ ਵਧੀਆ ਮਤਲਬ ਇਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਆ। ਤੇ ਹੋਰ ਪਿੰਡਾਂ ਦੇ ਵਿੱਚੋਂ ਵੀ ਸਿੰਘ ਆ ਜਿਹੜੇ ਇਸ ਸਿਸਟਮ ਨੂੰ ਵੇਖਣ ਆਏ ਹੋਏ ਆ। ਤੇ ਜੇ ਤੁਸੀਂ ਵੀ ਵੀਡੀਓ ਦੇਖਣੀ ਚਾਹੁੰਦੇ ਆ ਤਾਂ ਤੁਸੀਂ YouTube ਤੇ ਜਾ ਕੇ ਦੇਖ ਲਿਓ, ਪਰ ਫਿਲਹਾਲ ਇਹ ਸਿਸਟਮ ਲਵਾਉਣ ਵਾਸਤੇ ਤੁਸੀਂ ਕੰਪਨੀ ਨਾਲ ਸੰਪਰਕ ਕਰ ਸਕਦੇ ਆ।